ਦੋ ਹਜ਼ਾਰ ਉੱਨੀ ਚ ਝਾਤ ਮਾਰਾਂ ਪਹਿਲਾਂ ਤਾਂ ਬੜਾ ਵਧੀਆ ਪਰਫਾਰਮ ਕੀਤਾ, ਕਿਸੇ ਨੇ ਇੰਨੀ ਆਸ ਨਹੀਂ ਸੀ ਬਲਵਿੰਦਰ ਨੂੰ ਵੀ ਇੰਨੀ ਵੋਟ ਪੈ ਜਾਊਗੀ।
ਹਾਂਜੀ
ਦੋ ਹਜ਼ਾਰ ਦੋ ਲੱਖ ਤੋਂ ਵੱਧ ਤੁਸੀਂ ਵੋਟ ਖੜੀ ਸੀਗੀ। ਹੁਣ ਜਿਵੇਂ ਚਰਨਜੀਤ ਚੰਨੀ ਆਏ ਨੇ, ਟੀਨੂ ਨੇ ਜਿਹੜੇ ਅਕਾਲੀ ਦਲ ਤੋਂ ਛੜੱਪਾ ਮਾਰ ਕੇ ਆਮ ਆਦਮੀ ਪਾਰਟੀ ਚਲੇ ਗਏ ਨੇ, ਰਿੰਕੂ ਹੁਣਾਂ ਨੇ ਵੀ ਪਾਰਟੀ ਬਦਲੀ ਹੈ, ਤੁਹਾਡਾ ਨਹੀਂ ਮਨ ਕੀਤਾ ਵੀ ਅਸੀਂ ਵੀ ਪਾਰਟੀ ਬਦਲੀਏ, ਇਸ ਵਾਰ ਵੇਖ ਲਈਏ?
ਹਾਂਜੀ। ਨਹੀਂ, ਦੇਖੋ, ਆਪਾਂ ਪੱਤਰਕਾਰ ਹੀ ਰਹੇ ਆ, ਸਾਰੇ ਪੱਤਰਕਾਰ ਸਾਡੇ ਸਾਥੀ ਆ ਜਿਨ੍ਹਾਂ ਨੂੰ ਪਤਾ।
ਹੂੰ
ਅਸੀਂ ਆਪਣੇ ਪ੍ਰੋਫੈਸ਼ਨ 'ਚ ਵੀ ਇਮਾਨਦਾਰ ਰਹੇ।
ਹੂੰ
ਉਦੋਂ ਵੀ ਕਦੀ ਕੋਈ ਸਾਡਾ ਕੋਈ ਕਦੀ ਤੁਹਾਨੂੰ ਗੱਲ ਨਹੀਂ ਮਿਲੀ ਹੋਊਗੀ ਵੀ ਇਹਨਾਂ ਨੇ ਜਿਹੜੀਆਂ ਇਹਨਾਂ ਦਾ ਪ੍ਰੋਫੈਸ਼ਨਲ ਐਥਿਕਸ ਹੁੰਦੇ ਪੱਤਰਕਾਰੀ 'ਚ ਆਪਾਂ ਨੂੰ ਸਿਖਾਉਂਦੇ ਆ।
ਜ਼ਿਮਨੀ ਚੋਣ ਦੇ ਵਿੱਚ ਕਹਿੰਦੇ ਵੱਡੀਆਂ ਪਾਰਟੀਆਂ ਨੇ ਦਿੱਤੀ ਸੀ ਆਫਰ ਕਿ ਬਲਵਿੰਦਰ ਸਾਡੇ ਵੱਲੋਂ ਲੜ ਲਾ, ਤੈਨੂੰ ਐਮਪੀ ਵੀ ਤੱਕ ਬਣਾ ਕੇ ਭੇਜਾਂਗੇ। ਚਾਹੇ ਪਵਨ ਕੁਮਾਰ ਟੀਨੂ ਹੋਣਾ ਦੀ ਗੱਲ ਕਰ ਲਈਏ, ਚਾਹੇ ਤੁਸੀਂ ਗੱਲ ਕਰ ਲਓ ਸੁਸ਼ੀਲ ਕੁਮਾਰ ਰਿੰਕੂ ਦੀ, ਉਹ ਤਾਂ ਟਿਕਟ ਵੀ ਉਹਨਾਂ ਦੀ ਅਨਾਉਂਸ ਕਰਤੀ ਸੀਗੀ। ਉਹਨਾਂ ਦਾ ਕੀ ਤੁਹਾਨੂੰ ਲੱਗਦਾ ਵੀ ਉਹਨਾਂ ਨੇ ਇੰਨਾ ਕਿਉਂ ਵੱਡਾ ਛੜੱਪਾ ਜਾਂ ਪਾਰਟੀਆਂ ਛੱਡ ਕੇ, ਇਹ ਲੋਕ ਹਿੱਤਾਂ ਦੀ ਗੱਲ ਹੁੰਦੀ ਹੈ ਕਿ ਨਿੱਜੀ ਹਿੱਤ ਦੇ ਵਿੱਚ ਜੁੜ ਜਾਂਦੇ ਆ?
ਜਿਹੜੀਆਂ ਘਟਨਾਵਾਂ ਹੋਈਆਂ, ਇਹ ਮੰਨ ਲਓ ਹੈਰਾਨੀ ਕਰਨ ਵਾਲੀਆਂ ਹੀ ਸੀਗੀਆਂ।
ਹੂੰ
ਮੈਂ ਅਕਸਰ ਗੱਲ ਕਰਦਾ ਹੁੰਦਾ ਬਈ ਜ਼ਿਆਦਾਤਰ ਜਿਹੜੇ ਇੰਸਟੀਟਿਊਸ਼ਨ ਆ, ਆਰਗੇਨਾਈਜੇਸ਼ਨ ਆ, ਉਹ ਬੰਦੇ ਨੂੰ ਕੰਟਰੋਲ ਕਰ ਲੈਂਦੀਆਂ, ਪਰ ਇਹ ਜਿਹੜੀਆਂ ਦੋ ਇੰਸੀਡੈਂਟ ਆ, ਇਹਨਾਂ ਨੇ ਜਿਨ੍ਹਾਂ ਤੋਂ ਫਾਇਦਾ ਲਿਆ ਉਹੀ ਬੰਦੇ ਜਿਹੜੇ ਹਿਲਾ ਕੇ ਰੱਖ ਦਿੱਤੇ।
ਹੂੰ ਹੂੰ ਸਾਬਕਾ ਮੁੱਖ ਮੰਤਰੀ ਨੇ ਇਸ ਵਾਰ ਮੁਕਾਬਲੇ ਵਿੱਚ ਬਲਵਿੰਦਰ ਦਾ ਮੁਕਾਬਲਾ ਸਾਬਕਾ ਮੁੱਖ ਮੰਤਰੀ ਚੰਨੀ ਹੋਣਾ ਦੇ ਨਾਲ ਆ ਕਿ ਜਾਂ ਕਿਸੇ ਹੋਰ ਪਾਰਟੀ ਦੇ ਨਾਲ ਮੰਨਦੇ ਹੋ? ਜੇ ਮੈਂ ਕੈਡਰ ਦੀ ਗੱਲ ਕਰਾਂ ਜਾਂ ਵੋਟ ਦੀ ਗੱਲ ਕਰਾਂ ਤਾਂ ਜੇ ਬਸਪਾ ਦੀ ਵੋਟ ਭੁਗਤੇ ਤਾਂ ਮੈਨੂੰ ਲੱਗਦਾ ਵੀ ਉਹ ਵਨ ਸਾਈਡਡ ਮੁਕਾਬਲਾ ਹੋ ਸਕਦਾ, ਪਰ ਬਸਪਾ ਪੂਰੀ ਦੀ ਵੋਟ ਢੁਕਦੀ ਕਿਉਂ ਨਹੀਂ ਪਾਰਟੀ ਨੂੰ?
ਹਾਂਜੀ, ਮੈਂ ਤੁਹਾਨੂੰ ਸਭ ਤੋਂ ਵੱਡੀ ਗੱਲ ਇਹ ਕਰਦਾ ਵੀ ਕਿਸੇ ਵੀ ਪਾਰਟੀ 'ਚ ਕਦੀ ਸੌ ਪਰਸੈਂਟ ਸਹਿਮਤੀ ਨਹੀਂ ਹੁੰਦੀ। ਸਾਡੇ ਕੇਸ ਦੇ ਵਿੱਚ ਸਾਡੀ ਪਾਰਟੀ ਦੇ ਸਾਰੇ ਜਲੰਧਰ ਦੇ ਸੌ ਪਰਸੈਂਟ ਸਹਿਮਤੀ ਨਾਲ ਸਿਰਫ ਇੱਕੋ ਹੀ ਨਾਂ ਦਿੱਤਾ ਵੀ ਸਾਡੇ ਵੱਲੋਂ ਜੇ ਕੋਈ ਕੈਂਡੀਡੇਟ ਤਾਂ ਬਲਵਿੰਦਰ ਕੁਮਾਰ ਹੈ।
ਹੂੰ ਹੂੰ
ਦੀ ਕੋਸ਼ਿਸ਼ ਕੀਤੀ ਆ ਵੀ ਜਿਹਨੇ ਸਾਨੂੰ ਵੋਟ ਪਾਤੀ, ਚਾਹੇ ਅਸੀਂ ਨਹੀਂ ਜਿੱਤੀਏ, ਉਹਨੇ ਤਾਂ ਵੋਟ ਪਾਈ ਹੈ ਨਾ, ਤੇ ਉਹਦੇ ਨਾਲ ਕਨੈਕਟ ਰਹਿ ਕੇ ਰਹਿਣਾ।
ਜੀ। ਹੂੰ
ਜੇ ਉਹ ਸਾਨੂੰ ਕਿਤੇ ਸੱਦਦਾ ਆ, ਕੋਈ ਮਸਲਾ ਆ, ਤੇ ਉੱਥੇ ਜਾਣਾ ਆ, ਤੇ ਰਹਿਣਾ ਹੀ ਨਹੀਂ,
ਹੂੰ
ਤਾਂ ਉਹ ਸਾਨੂੰ ਰਿਪਰੈਜ਼ੈਂਟ ਕਿਉਂ ਕਰਨਾ ਚਾਹੁੰਦਾ?
ਹੂੰ
ਮੰਨ ਲਓ ਮੈਂ ਵੋਟਰ ਆ ਇੱਥੇ, ਜਿਹੜਾ ਬੰਦੇ ਨੂੰ ਪਤਾ ਇਹ ਉਹਨੇ ਕੋਈ ਸੈਟਲਮੈਂਟ ਨਹੀਂ। ਅੱਜ ਤੱਕ ਤੁਸੀਂ ਜਿੰਨੇ ਬੰਦੇ ਦੇਖ ਲਓ ਜਿਹੜੇ ਬਾਹਰੋਂ ਆ ਕੇ ਲੜੇ ਆ, ਉਹ ਵੋਟਾਂ 'ਚ ਜੋ ਮਰਜ਼ੀ ਕਹੀ ਜਾਣ, ਪਰ ਉਹ ਬਾਅਦ 'ਚ ਨਹੀਂ ਰਹੇ। ਔਰ ਉਹ ਮੋਹਾਲੀ ਵਰਗੇ ਸਿਟੀ 'ਚ ਰਹਿੰਦੇ ਆ, ਖਰੜ ਵਾਲੇ 'ਚ ਰਹਿੰਦੇ ਆ, ਤਰੇਹਠ ਸਾਲ ਕਰੀਬ ਉਹਨਾਂ ਦੀ ਉਮਰ ਆ, ਇੱਥੇ ਆ ਕੇ ਕਿਉਂ ਸੈਟਲ ਕਰਨਗੇ?
ਹੂੰ ਹੂੰ
ਜਿਹੜੀ ਬਸਪਾ ਆ, ਤੁਸੀਂ ਉਹਦੀਆਂ ਦੋ ਹਜ਼ਾਰ ਸੱਤ ਤੋਂ ਲੈ ਕੇ ਬਾਰਾਂ ਤੱਕ ਸਰਕਾਰ ਰਹੀ, ਉਹਦੇ ਵਿੱਚ ਦੇਖੋ ਕਿਸਾਨਾਂ ਦੇ ਜਿੰਨਾ ਗੰਨੇ ਦਾ ਬਕਾਇਆ ਸੀ ਉਹ ਸਾਰਾ ਮਾਫ ਕੀਤਾ, ਗੰਨੇ ਦਾ ਰੇਟ ਹਾਈਐਸਟ ਦਿੱਤਾ, ਜਿੰਨੇ ਕੋਈ ਮਾੜੇ ਅਨਸਰ ਸੀ, ਕ੍ਰਿਮੀਨਲ ਸੀ, ਉਹ ਸਾਰੇ ਯੂਪੀ ਛੱਡ ਕੇ ਭੱਜ ਗਏ, ਜੇਲ੍ਹਾਂ 'ਚ ਦੇ ਦਿੱਤੇ।
ਹੂੰ ਹੂੰ ਹੂੰ
ਇਮੇਜ ਬਣਾਈ ਆ। ਮੈਂ ਇਹ ਸੋਚਦਾ ਵੀ ਜਿਹੜਾ ਕਾਂਗਰਸ ਦਾ ਮਾਸ ਮੀਡੀਆ ਆ, ਉਹਨੇ ਬਣਾਈ, ਕਿਉਂਕਿ ਉਹ ਦੋਨਾਂ ਦਾ ਐਸਸੀ ਬੇਸ ਲੈਂਦੇ ਆ।
ਜਲੰਧਰ ਲੋਕ ਸਭਾ ਇਲੈਕਸ਼ਨ ਦੇ ਵਿੱਚ ਪਵਨ ਕੁਮਾਰ ਟੀਨੂ ਦਾ ਨਾਮ ਚਰਚਾ 'ਚ ਹੈ, ਚਰਨਜੀਤ ਚੰਨੀ ਦਾ ਨਾਮ ਚਰਚਾ 'ਚ ਹੈ ਤੇ ਸੁਸ਼ੀਲ ਕੁਮਾਰ ਰਿੰਕੂ ਦਾ ਨਾਮ ਚਰਚਾ 'ਚ ਹੈ, ਪਰ ਇੱਕ ਨਾਮ ਦੀ ਸਭ ਤੋਂ ਵੱਧ ਚਰਚਾ ਹੋਣੀ ਚਾਹੀਦੀ ਹੈ ਜਿਸ ਨੂੰ ਸਾਰੇ ਇਗਨੋਰ ਕਰ ਰਹੇ ਆ, ਬਲਵਿੰਦਰ ਕੁਮਾਰ ਬੀਐਸਪੀ ਦੇ ਵੱਡੇ ਲੀਡਰ ਨੇ, ਜਿਨ੍ਹਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਦੋ ਲੱਖ ਤੋਂ ਵੱਧ ਵੋਟ ਖੜੀ ਸੀ ਜਲੰਧਰ ਲੋਕ ਸਭਾ ਹਲਕੇ ਦੇ ਵਿੱਚ। ਤਾਂ ਇਹਨਾਂ ਨੇ ਵੱਡੇ ਵੱਡੇ ਸਿਆਸਤਦਾਨਾਂ ਦੀ ਨੀਂਦ ਉਡਾ ਦਿੱਤੀ ਸੀ ਕਿ ਬੀਐਸਪੀ ਦੇ ਕੈਂਡੀਡੇਟ ਨੂੰ ਇੰਨੀ ਵੋਟ ਕਿਵੇਂ ਪੈ ਗਈ ਸੀ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਬਲਵਿੰਦਰ ਕੁਮਾਰ ਫਿਰ ਤੋਂ ਬੀਐਸਪੀ ਦੇ ਕੈਂਡੀਡੇਟ ਨੇ। ਬਲਵਿੰਦਰ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਇਹਨਾਂ ਦਾ ਪਿਛੋਕੜ ਵੀ ਪੱਤਰਕਾਰ ਭਾਈਚਾਰੇ ਤੋਂ ਹੀ ਰਿਹਾ, ਇਹ ਪੱਤਰਕਾਰ ਰਹੇ ਨੇ ਤੇ ਹੁਣ ਇਹ ਲੀਡਰ ਬਣ ਗਏ ਨੇ। ਬਲਵਿੰਦਰ ਜੀ, ਸਭ ਤੋਂ ਪਹਿਲਾਂ ਤਾਂ ਧੰਨਵਾਦ ਸਮਾਂ ਦੇਣ ਲਈ।
ਧੰਨਵਾਦ ਜੀ, ਧੰਨਵਾਦ ਮਨਦੀਪ ਜੀ।
ਮੈਂ ਦੋ ਹਜ਼ਾਰ ਉੱਨੀ ਚ ਝਾਤ ਮਾਰਾਂ ਪਹਿਲਾਂ ਤਾਂ ਬੜਾ ਵਧੀਆ ਪਰਫਾਰਮ ਕੀਤਾ, ਕਿਸੇ ਨੇ ਇੰਨੀ ਆਸ ਨਹੀਂ ਸੀ ਬਲਵਿੰਦਰ ਨੂੰ ਵੀ ਇੰਨੀ ਵੋਟ ਪੈ ਜਾਊਗੀ।
ਹਾਂਜੀ ਹਾਂਜੀ
ਦੋ ਹਜ਼ਾਰ ਦੋ ਲੱਖ ਤੋਂ ਵੱਧ ਤੁਸੀਂ ਵੋਟ ਖੜੀ ਸੀਗੀ। ਹੁਣ ਜਿਵੇਂ ਚਰਨਜੀਤ ਚੰਨੀ ਆਏ ਨੇ, ਟੀਨੂ ਨੇ ਜਿਹੜੇ ਅਕਾਲੀ ਦਲ ਤੋਂ ਛੜੱਪਾ ਮਾਰ ਕੇ ਆਮ ਆਦਮੀ ਪਾਰਟੀ ਚਲੇ ਗਏ ਨੇ, ਰਿੰਕੂ ਹੁਣਾਂ ਨੇ ਵੀ ਪਾਰਟੀ ਬਦਲੀ ਹੈ, ਤੁਹਾਡਾ ਨਹੀਂ ਮਨ ਕੀਤਾ ਵੀ ਅਸੀਂ ਵੀ ਪਾਰਟੀ ਬਦਲੀਏ, ਇਸ ਵਾਰ ਵੇਖ ਲਈਏ?
ਹਾਂਜੀ। ਨਹੀਂ, ਦੇਖੋ, ਆਪਾਂ ਪੱਤਰਕਾਰ ਹੀ ਰਹੇ ਆ, ਸਾਰੇ ਪੱਤਰਕਾਰ ਸਾਡੇ ਸਾਥੀ ਆ ਜਿਨ੍ਹਾਂ ਨੂੰ ਪਤਾ, ਅਸੀਂ ਆਪਣੇ ਪ੍ਰੋਫੈਸ਼ਨ 'ਚ ਵੀ ਇਮਾਨਦਾਰ ਰਹੇ।
ਹੂੰ ਹੂੰ
ਉਦੋਂ ਵੀ ਕਦੀ ਕੋਈ ਸਾਡਾ ਕੋਈ ਕਦੀ ਤੁਹਾਨੂੰ ਗੱਲ ਨਹੀਂ ਮਿਲੀ ਹੋਊਗੀ ਵੀ ਇਹਨਾਂ ਨੇ ਜਿਹੜੀਆਂ ਇਹਨਾਂ ਦਾ ਪ੍ਰੋਫੈਸ਼ਨਲ ਐਥਿਕਸ ਹੁੰਦੇ ਪੱਤਰਕਾਰੀ 'ਚ ਆਪਾਂ ਨੂੰ ਸਿਖਾਉਂਦੇ ਆ ਵੀ ਜਿਹੜੇ ਤੁਹਾਡੇ ਪ੍ਰੋਫੈਸ਼ਨਲ ਐਥਿਕਸ ਆ ਉਹਨਾਂ ਨੂੰ ਤੁਸੀਂ ਸਮਝੌਤਾ ਨਹੀਂ ਕਰਨਾ।
ਹੂੰ ਜੀ।
ਸਾਡਾ ਰਿਕਾਰਡ ਹੁੰਦਾ ਸੀ ਵੀ ਯਾਰ ਇਹਨੇ ਟੇਬਲ ਟਾਕ ਨਹੀਂ ਕਰਨੀ, ਇਹਨੇ ਜਿਹੜਾ ਆਪਣਾ ਪ੍ਰੋਫੈਸ਼ਨਲ ਐਥਿਕਸ ਹੈ ਇਹਨੇ ਛੱਡਣੇ ਨਹੀਂ।
ਹੂੰ ਹੂੰ
ਤੇ ਅਸੀਂ ਡਿਪਾਰਟਮੈਂਟ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਮੈਂ ਕੀਤੀ ਆ ਜਰਨਲਿਜ਼ਮ, ਤਾਂ ਸਾਡੇ ਮੈਡਮ ਹੁੰਦੇ ਸੀ ਬਹੁਤ, ਮੈਡਮ ਮੋਹਨਮੀਤ ਮਾਨ ਖੋਸਲਾ, ਤੇ ਉਹਨਾਂ ਨੇ ਸਾਨੂੰ ਸਿਖਾਇਆ ਵੀ ਐਥਿਕਸ ਤੇ ਰਹਿਣਾ, ਤੇ ਉਹੀ ਅਸੀਂ ਪੋਲੀਟੀਕਲ ਲਾਈਫ 'ਚ ਰਹੇ ਹਾਂ।
ਜੀ ਜੀ। ਹੂੰ
ਇਸ ਕਰਕੇ ਚਲੋ ਇੱਕ ਮਿੱਤਰਚਾਰਾ ਹੁੰਦਾ, ਦੂਜੀ ਪਾਰਟੀਆਂ ਤੁਹਾਨੂੰ ਕਹਿੰਦੀਆਂ ਵੀ ਆ ਚਲੋ, ਪਰ ਅਸੀਂ ਕਿਹਾ ਵੀ
ਹੂੰ ਹੂੰ ਜੇ ਮੈਂ ਗਲਤ ਨਾ ਹੋਵਾਂ ਤੇ ਤੁਹਾਨੂੰ ਆਫਰ ਵੀ ਕਹਿੰਦੇ ਵੱਡੀਆਂ ਪਾਰਟੀਆਂ ਨੇ ਦਿੱਤੀਆਂ ਸੀਗੀਆਂ, ਚਾਹੇ ਜ਼ਿਮਨੀ ਚੋਣ ਹੋਵੇ, ਹੁਣ ਦਾ ਤੇ ਖੈਰ ਪਤਾ ਨਹੀਂ ਮੈਨੂੰ ਦਿੱਤੀਆਂ ਹੋਣਗੀਆਂ ਕਿ ਨਹੀਂ।
ਹਾਂਜੀ
ਜ਼ਿਮਨੀ ਚੋਣ ਦੇ ਵਿੱਚ ਕਹਿੰਦੇ ਵੱਡੀਆਂ ਪਾਰਟੀਆਂ ਨੇ ਦਿੱਤੀ ਸੀ ਆਫਰ ਕਿ ਬਲਵਿੰਦਰ ਸਾਡੇ ਵੱਲੋਂ ਲੜ ਲਾ, ਤੈਨੂੰ ਐਮਪੀ ਵੀ ਤੱਕ ਬਣਾ ਕੇ ਭੇਜਾਂਗੇ।
ਹਾਂਜੀ ਮੈਂ ਉਹੀ ਆ, ਹੁਣ ਤਾਂ ਚਲੋ ਫਿਰ ਕਰਦੇ ਨਹੀਂ, ਉਹਨੂੰ ਪਤਾ ਵੀ ਜਦੋਂ ਬੰਦਾ ਜਦੋਂ ਸ਼ੋਰ ਹੀ ਸੀ।
ਹਾਂ
ਮੈਨੂੰ ਕਈ ਵਾਰ ਹੁਣ ਬੰਦੇ ਕਹਿੰਦੇ ਸੀ ਵੀ ਇਸ ਵਾਰ ਨਹੀਂ ਤੁਹਾਨੂੰ ਕੰਟੈਕਟ ਕੀਤਾ। ਮੈਂ ਕਿਹਾ ਜਦੋਂ ਸ਼ੋਰ ਸੀਗਾ ਵੀ ਬਾਈ ਇਲੈਕਸ਼ਨ 'ਚ ਬੰਦੇ ਨੇ ਜਿੱਤਣਾ ਹੀ ਹੁੰਦਾ, ਤੇ ਵੀ ਅਸੀਂ ਉਦੋਂ ਨਹੀਂ ਗਏ, ਤੇ ਹੁਣ ਤਾਂ ਫਿਰ ਕਿਹਨੇ ਕੰਟੈਕਟ ਕਰਨਾ ਹੈਗਾ।
ਹਾਂ ਹੂੰ ਹੂੰ
ਤਾਂ 'ਚ ਅਸੀਂ ਆਏ ਤਾਂ ਜਿਹੜਾ ਸਾਡਾ ਵਰਕਰ ਬਹੁਤ ਪਰੇਸ਼ਾਨ ਸੀਗਾ, ਉਹ ਉਹਨੂੰ ਇਹ ਸੀਗਾ ਵੀ ਯਾਰ ਅਸੀਂ ਜਿਹਨੂੰ ਵੀ ਲੀਡਰ ਬਣਾਇਆ ਉਹ ਸਾਨੂੰ ਛੱਡ ਕੇ ਚਲ ਗਿਆ।
ਹੂੰ ਹੂੰ
ਕਈ ਲੀਡਰਾਂ ਦੇ ਉਹ ਨਾਂ ਲੈਂਦੇ ਸੀਗੇ, ਤੇ ਉਹ ਸਾਨੂੰ ਵੀ ਇਹ ਕਹਿੰਦੇ ਹੁੰਦੇ ਸੀਗੇ ਵੀ ਯਾਰ ਤੁਸੀਂ ਆਏ ਆ, ਤੁਸੀਂ ਵੀ ਕਿਸੇ ਦਿਨ ਸਾਨੂੰ ਛੱਡ ਕੇ ਚਲੇ ਜਾਣਾ।
ਹੂੰ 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 ਹੂੰ
ਤੇ ਮੈਂ ਉਦੋਂ ਇਹ ਸੋਚਿਆ ਸੀ ਵੀ ਇਹ ਸਾਰੇ ਲੇਬਰਰ ਬੰਦੇ ਆ, ਕੋਈ ਕਟਿੰਗ ਦਾ ਕੰਮ ਕਰਦਾ, ਕੋਈ ਪਲੰਬਰ ਦਾ ਕੰਮ ਕਰਦਾ, ਵੀ ਇਹ ਸਾਨੂੰ ਲੀਡਰ ਬਣਾਉਂਦੇ ਆ, ਕਿਉਂਕਿ ਉੱਨੀ ਚ ਵੀ ਉਹਨਾਂ ਨੇ ਲੀਡਰ ਬਣਾਇਆ ਸਾਨੂੰ।
ਹੂੰ ਹੂੰ ਹੂੰ
ਚਲੋ ਆਮ ਸ਼ਹਿਰੀ ਦੀ ਵੋਟ ਵੀ ਸਾਨੂੰ ਪਈ, ਪਰ ਬੇਸ ਜ਼ਮੀਨ ਤੇ ਤਾਂ ਉਹ ਬੰਦੇ ਜਿਹੜੇ ਝੰਡਾ ਚੱਕ ਕੇ ਸਾਡੇ ਲਈ ਤੁਰੇ ਉਹ ਸੀ।
ਹੂੰ ਹੂੰ
ਤਾਂ ਫਿਰ ਮੈਂ ਸੋਚਿਆ ਵੀ ਚਾਹੇ ਅਸੀਂ ਕੋਈ ਐਮ ਐਲ ਏ ਐਮ ਪੀ ਬਣੀਏ ਨਾ ਬਣੀਏ, ਪਰ ਅਸੀਂ ਇਹਨਾਂ ਦਾ ਟਰਸਟ ਨਹੀਂ ਤੋੜਨਾ।
ਹੂੰ
ਤੇ ਇਸ ਕਰਕੇ ਕੋਈ ਆਫਰ ਜਦੋਂ ਆਉਂਦੀ ਆ ਤਾਂ ਮੈਨੂੰ ਉਹ ਬੰਦੇ ਆਪਣੇ ਦਿਸਣ ਲੱਗ ਪੈਂਦੇ ਆ, ਤੇ ਅਸੀਂ ਫਿਰ ਉੱਧਰਲਾ ਉੱਧਰ ਫੈਸਲਾ ਲਈਦਾ ਆ।
ਅੱਛਾ ਜਦੋਂ ਅੱਛਾ ਜਦੋਂ ਚਲੋ ਮੈਂ ਇਹ ਗੱਲਾਂ ਤਾਂ ਚਲੋ ਸਿਧਾਂਤ ਤੁਹਾਡੇ ਕੋਲੋਂ ਤਾਂ ਪਹਿਲੀ ਵਾਰੀ ਨਹੀਂ ਸੁਣ ਰਿਹਾ, ਲੀਡਰ ਇਦਾਂ ਦੀਆਂ ਗੱਲਾਂ ਕਰਦੇ ਹੁੰਦੇ ਆ, ਚਾਹੇ ਪਵਨ ਕੁਮਾਰ ਟੀਨੂ ਹੋਣਾ ਦੀ ਗੱਲ ਕਰ ਲਈਏ, ਚਾਹੇ ਤੁਸੀਂ ਗੱਲ ਕਰ ਲਓ ਸੁਸ਼ੀਲ ਕੁਮਾਰ ਰਿੰਕੂ ਦੀ, ਉਹ ਤਾਂ ਟਿਕਟ ਵੀ ਉਹਨਾਂ ਦੀ ਅਨਾਉਂਸ ਕਰਤੀ ਸੀਗੀ।
ਹਾਂ ਹਾਂਜੀ ਹਾਂ।
ਉਹਨਾਂ ਦਾ ਕੀ ਤੁਹਾਨੂੰ ਲੱਗਦਾ ਵੀ ਉਹਨਾਂ ਨੇ ਇੰਨਾ ਕਿਉਂ ਵੱਡਾ ਛੜੱਪਾ ਜਾਂ ਪਾਰਟੀਆਂ ਛੱਡ ਕੇ, ਇਹ ਲੋਕ ਹਿੱਤਾਂ ਦੀ ਗੱਲ ਹੁੰਦੀ ਹੈ ਕਿ ਨਿੱਜੀ ਹਿੱਤ ਦੇ ਵਿੱਚ ਜੁੜ ਜਾਂਦੇ ਆ?
ਦੇਖੋ, ਇਹ ਤਾਂ ਵੈਸੇ ਚਾਹੇ ਅਸੀਂ ਉਹਨਾਂ ਦੇ ਪੋਲੀਟੀਕਲੀ ਅਪੋਨੈਂਟ ਆ ਜਾਂ ਇੱਕ ਆਮ ਆਪਾਂ ਅਬਜ਼ਰਵਰ ਲਾ ਲਈਏ, ਇਹ ਜਿਹੜੇ ਦੋ ਜਿਹੜੀਆਂ ਘਟਨਾਵਾਂ ਹੋਈਆਂ ਇਹ ਮੰਨ ਲਓ ਹੈਰਾਨੀ ਕਰਨ ਵਾਲੀਆਂ ਹੀ ਸੀਗੀਆਂ।
ਹੂੰ ਹੂੰ ਹੂੰ
ਮੈਂ ਅਕਸਰ ਗੱਲ ਕਰਦਾ ਹੁੰਦਾ ਬਈ ਜ਼ਿਆਦਾਤਰ ਜਿਹੜੇ ਇੰਸਟੀਟਿਊਸ਼ਨ ਆ, ਆਰਗੇਨਾਈਜੇਸ਼ਨ ਆ, ਉਹ ਬੰਦੇ ਨੂੰ ਕੰਟਰੋਲ ਕਰ ਲੈਂਦੀਆਂ, ਪਰ ਇਹ ਜਿਹੜੀਆਂ ਦੋ ਇੰਸੀਡੈਂਟ ਆ, ਇਹਨਾਂ ਨੇ ਜਿਨ੍ਹਾਂ ਤੋਂ ਫਾਇਦਾ ਲਿਆ ਉਹੀ ਬੰਦੇ ਜਿਹੜੇ ਹਿਲਾ ਕੇ ਰੱਖ ਦਿੱਤੇ।
ਹੂੰ ਹੂੰ
ਪਰ ਉਹ ਬੈਸਟ ਜਾਣਦੇ ਹੋਣਗੇ, ਪਰ ਮੈਨੂੰ ਇੱਦਾਂ ਲੱਗਦਾ ਵੀ ਕਈ ਵਾਰ ਬੰਦਾ ਇਹ ਸੋਚਦਾ ਵੀ ਅਸੀਂ ਸਾਡੀ ਰੈਲੇਵੈਂਸ ਕਿੱਥੇ ਰਹਿਣੀ, ਵੀ ਲੱਗਦਾ ਵੀ ਪਹਿਲਾਂ ਇੰਸਟੀਟਿਊਸ਼ਨ ਹੋ ਸਕਦਾ ਅਸੀਂ ਉਹ 'ਚ ਕੁਝ ਗੇਨ ਨਾ ਕਰੀਏ, ਤੇ ਉਹ ਅੱਗੇ ਗਏ ਆ।
ਹੂੰ
ਮੈਨੂੰ ਇਹਦੇ ਵਿੱਚ ਇੱਦਾਂ ਹੀ ਜ਼ਿਆਦਾ ਲੱਗਦਾ।
ਸਾਬਕਾ ਮੁੱਖ ਮੰਤਰੀ ਨੇ ਇਸ ਵਾਰ ਮੁਕਾਬਲੇ ਵਿੱਚ ਬਲਵਿੰਦਰ ਦਾ ਮੁਕਾਬਲਾ ਸਾਬਕਾ ਮੁੱਖ ਮੰਤਰੀ ਚੰਨੀ ਹੋਣਾ ਦੇ ਨਾਲ ਆ ਕਿ ਜਾਂ ਕਿਸੇ ਹੋਰ ਪਾਰਟੀ ਦੇ ਨਾਲ ਮੰਨਦੇ ਹੋ?
ਦੇਖੋ, ਤੁਸੀਂ ਉੱਨੀ ਦਾ ਦੇਖੋ ਟਰੈਕ, ਉੱਨੀ ਦੇ ਵਿੱਚ ਅਸੀਂ ਬਿਲਕੁਲ ਯੰਗ ਸੀ, ਮੇਰੀ ਚਾਲੀ ਸਾਲ ਦੇ ਏਜ ਸੀ ਔਰ ਬਿਲਕੁਲ ਨਵੇਂ ਸੀ ਅਸੀਂ, ਤੇ ਉਦੋਂ ਸਾਡੇ ਮੋਹਰੇ ਕਾਂਗਰਸ ਸਰਕਾਰ ਸੀ, ਸਾਰੀ ਸਾਰੀ ਮਸ਼ੀਨਰੀ ਵੀ ਉਹਨਾਂ ਦੀ ਸੀ, ਪਿੰਡ ਪਿੰਡ ਸਰਪੰਚ, ਬੜੀਆਂ ਉਹਨਾਂ ਦੀਆਂ ਰੂਟਸ ਹੈਗੀਆਂ ਇੱਥੇ, ਕੌਂਸਲਰ ਸੀਗੇ ਔਰ ਸਿਟਿੰਗ ਐਮਪੀ ਸੀ ਉਹਨਾਂ ਦੇ, ਔਰ ਆਪੋਜੀਸ਼ਨ ਦੇ ਵਿੱਚ ਚੌਧਰੀ ਸੌਰੀ ਅਟਵਾਲ ਸਾਹਿਬ ਸੀਗੇ ਜਿਹੜੇ ਲੋਕ ਸਭਾ ਦੇ ਡਿਪਟੀ ਸਪੀਕਰ ਰਹੇ ਆ।
ਹੂੰ ਜੀ। ਜੀ।
ਸਟਰੋਂਗ ਪਾਰਟੀਆਂ ਸੀ, ਪਰ ਪੈਸੇ ਪੱਖੋਂ ਵੀ ਬਹੁਤ ਸਟਰੋਂਗ ਸੀ।
ਹੂੰ
ਤਾਂ ਉਹਦੇ ਵਿੱਚੋਂ ਅਸੀਂ ਦੋ ਲੱਖ ਆਪਣਾ ਸਪੇਸ ਬਣਾ ਕੇ ਗਏ।
ਹਾਂ।
ਤੇ ਇਸ ਕਰਕੇ ਉਸ ਹਿਸਾਬ ਨਾਲ ਦੇਖੀਏ, ਜਦੋਂ ਸਾਡਾ ਉਨਾ ਰੁਤਬਾ ਸੀ ਤਾਂ ਉਹਨਾਂ ਦੇ ਸਟੇਚਰ ਦੇਖੀਏ ਤਾਂ ਉਦੋਂ ਵੀ ਜ਼ਮੀਨ ਆਸਮਾਨ ਦਾ ਫਰਕ ਸੀਗਾ।
ਅੱਛਾ, ਬਸਪਾ ਦਾ ਜੇ ਮੈਂ ਕੈਡਰ ਦੀ ਗੱਲ ਕਰਾਂ ਜਾਂ ਵੋਟ ਦੀ ਗੱਲ ਕਰਾਂ ਤਾਂ ਜੇ ਬਸਪਾ ਦੀ ਵੋਟ ਭੁਗਤੇ ਤਾਂ ਮੈਨੂੰ ਲੱਗਦਾ ਵੀ ਉਹ ਵਨ ਸਾਈਡਡ ਮੁਕਾਬਲਾ ਹੋ ਸਕਦਾ, ਪਰ ਬਸਪਾ ਪੂਰੀ ਦੀ ਵੋਟ ਢੁੱਕਦੀ ਕਿਉਂ ਨਹੀਂ ਪਾਰਟੀ ਨੂੰ?
ਹਾਂਜੀ ਹਾਂ। ਨਹੀਂ, ਇਦਾਂ ਨਹੀਂ ਆ। ਦੇਖੋ, ਅਸਲ 'ਚ ਕੀ ਆ, ਜਿੱਦਾਂ ਹੁਣ ਮੰਨ ਲਓ ਜਿਹੜੀਆਂ ਪਾਰਟੀਆਂ ਸਟੈਬਲਿਸ਼ ਆ, ਜਦੋਂ ਉਹਨਾਂ ਦਾ ਬੰਦਾ ਹੁਣ ਚੱਲਿਆ ਤਾਂ ਪੂਰੀ ਪੂਰੀ ਪਾਰਟੀ ਹਿਲਦੀ ਆ।
ਹੂੰ ਹੂੰ ਹੂੰ
ਆਪਾਂ ਹੁਣੇ ਰੀਸੈਂਟ ਕੇਸ ਦੇਖਿਆ ਨਾ ਵੀ ਜਦੋਂ ਉਹਨਾਂ ਦਾ ਕੋਈ ਮੇਨ ਲੀਡਰ ਚਲਾ ਜਾਵੇ, ਚਾਹੇ ਰੀਜ਼ਨ ਕੋਈ ਵੀ ਹੋਵੇ, ਤਾਂ ਪੂਰਾ ਜਿਹੜਾ ਉਹਨਾਂ ਦਾ ਕੇਡਰ ਹੈ ਉਹੀ ਨਿਰਾਸ਼ਾ ਚਲੇ ਜਾਂਦਾ।
ਹੂੰ ਹੂੰ
ਤਾਂ ਉਹੀ ਬਸਪਾ ਨਾਲ ਜਦੋਂ ਹੋਇਆ ਤਾਂ ਉਹ ਫਿਰ ਜਿਹੜੀ ਉਹ ਉਹਨਾਂ ਦੀ ਸਰਗਰਮੀ 'ਚ ਘਟੀ, ਪਰ ਹੁਣ ਜਦੋਂ ਅਸੀਂ ਜਿੱਦਾਂ ਜਿੱਦਾਂ ਵਰਕ ਕੀਤਾ ਤੇ ਉਹ ਉੱਨੀ 'ਚ ਵੀ ਉਹਦਾ ਰਿਜ਼ਲਟ ਨਿਕਲੇ।
ਹੂੰ ਹੂੰ
ਚੰਨੀ ਇੱਥੇ ਆ ਕੇ ਬੈਠੇ ਸੀ, ਸਾਡੇ ਸਾਡੇ ਹਲਕੇ 'ਚ ਬੈਠੇ ਰਹੇ ਉਹ ਆ ਕੇ, ਤਾਂ ਫਿਰ ਵੀ ਅਸੀਂ ਕਲੋਜ਼ ਕੰਟੈਸਟ ਕਰਕੇ ਗਏ।
ਹੂੰ ਜੀ। ਹੂੰ
ਤੇ ਇਸ ਕਰਕੇ ਜਿਹੜਾ ਸਾਡਾ ਕੇਡਰ ਹੈ, ਔਰ ਮੈਂ ਤੁਹਾਨੂੰ ਸਭ ਤੋਂ ਵੱਡੀ ਗੱਲ ਇਹ ਕਰਦਾ ਵੀ ਕਿਸੇ ਵੀ ਪਾਰਟੀ 'ਚ ਕਦੀ ਹੰਡਰਡ ਪਰਸੈਂਟ ਸਹਿਮਤੀ ਨਹੀਂ ਹੁੰਦੀ। ਸਾਡੇ ਕੇਸ ਦੇ ਵਿੱਚ ਸਾਡੀ ਪਾਰਟੀ ਦੇ ਸਾਰੇ ਜਲੰਧਰ ਦੇ ਹੰਡਰਡ ਪਰਸੈਂਟ ਸਹਿਮਤੀ ਨਾਲ ਸਿਰਫ ਇੱਕੋ ਹੀ ਨਾਂ ਦਿੱਤਾ ਵੀ ਸਾਡੇ ਵੱਲੋਂ ਜੇ ਕੋਈ ਕੈਂਡੀਡੇਟ ਦਾ ਬਲਵਿੰਦਰ ਕੁਮਾਰ ਹੈ।
ਹੂੰ ਹੂੰ ਹੂੰ
ਇਸ ਕਰਕੇ ਸਾਨੂੰ ਲੱਗਦਾ ਵੀ ਜਿਹੜਾ ਸਾਡਾ ਵਰਕਰ ਆ, ਉਹਨੇ ਬਿਲਕੁਲ ਪੱਬਾਂ ਭਾਰ ਹੋ ਕੇ, ਜਨੂਨੀ ਹੋ ਕੇ ਲੜਾਈ ਲੜਨੀ ਔਰ ਬਹੁਤ ਵੱਡੇ ਮਾਰਜਨ ਅਸੀਂ ਜਿੱਤਾਂਗੇ।
ਹੂੰ ਦੋ ਹਜ਼ਾਰ ਉੱਨੀ ਦੇ ਵਿੱਚ ਜਿੱਥੋਂ ਤੱਕ ਮੇਰੀ ਜਾਣਕਾਰੀ ਆ, ਤੁਸੀਂ ਆਦਮਪੁਰ ਜਿੱਤੇ, ਫਿਲੌਰ ਦੇ ਵਿੱਚ ਇੱਕ ਹਜ਼ਾਰ ਕੁਛ ਕੁ ਤੋਂ ਵੋਟਾਂ ਤੋਂ ਤੁਸੀਂ ਰਹਿ ਗਏ ਸੀਗੇ।
ਹਾਂਜੀ ਹਾਂਜੀ।
ਹੋਰ ਕਿਹੜੇ ਕਿਹੜੇ ਹਲਕੇ ਦੇ ਵਿੱਚ ਪੂਰੀ ਕਲੋਜ਼ ਫਾਈਟ ਸੀਗੀ ਤੁਹਾਡੀ? ਕਰਤਾਰਪੁਰ ਵੀ ਮੈਨੂੰ ਲੱਗਦਾ ਕਿ ਬਹੁਤ ਨੇੜੇ ਸੀਗਾ।
ਕਰਤਾਰਪੁਰ ਦੇਖੋ ਤੁਸੀਂ ਸਤਾਰਾਂ 'ਚ ਦੇਖੋ ਤਾਂ ਮੰਨ ਲਓ ਜਿਹੜਾ ਕਰਤਾਰਪੁਰ 'ਚ ਮੈਨੂੰ ਪੰਜ ਹਜ਼ਾਰ ਪੈ ਰਹੀ ਆ, ਚੰਨੀ ਇੱਥੇ ਆ ਕੇ ਬੈਠੇ ਸੀ, ਸਾਡੇ ਸਾਡੇ ਹਲਕੇ 'ਚ ਬੈਠੇ ਰਹੇ ਉਹ ਆ ਕੇ, ਤਾਂ ਫਿਰ ਵੀ ਅਸੀਂ ਕਲੋਜ਼ ਕੰਟੈਸਟ ਕਰਕੇ ਗਏ।
ਹੂੰ ਹੂੰ ਜੀ। ਹੂੰ
ਤੇ ਇਸ ਕਰਕੇ ਜਿਹੜਾ ਸਾਡਾ ਕੇਡਰ ਹੈ, ਔਰ ਮੈਂ ਤੁਹਾਨੂੰ ਸਭ ਤੋਂ ਵੱਡੀ ਗੱਲ ਇਹ ਕਰਦਾ ਵੀ ਕਿਸੇ ਵੀ ਪਾਰਟੀ 'ਚ ਕਦੀ ਹੰਡਰਡ ਪਰਸੈਂਟ ਸਹਿਮਤੀ ਨਹੀਂ ਹੁੰਦੀ। ਸਾਡੇ ਕੇਸ ਦੇ ਵਿੱਚ ਸਾਡੀ ਪਾਰਟੀ ਦੇ ਸਾਰੇ ਜਲੰਧਰ ਦੇ ਹੰਡਰਡ ਪਰਸੈਂਟ ਸਹਿਮਤੀ ਨਾਲ ਸਿਰਫ ਇੱਕੋ ਹੀ ਨਾਂ ਦਿੱਤਾ ਵੀ ਸਾਡੇ ਵੱਲੋਂ ਜੇ ਕੋਈ ਕੈਂਡੀਡੇਟ ਦਾ ਬਲਵਿੰਦਰ ਕੁਮਾਰ ਹੈ।
ਹੂੰ ਹੂੰ ਹੂੰ
ਇਸ ਕਰਕੇ ਸਾਨੂੰ ਲੱਗਦਾ ਵੀ ਜਿਹੜਾ ਸਾਡਾ ਵਰਕਰ ਆ, ਉਹਨੇ ਬਿਲਕੁਲ ਪੱਬਾਂ ਭਾਰ ਹੋ ਕੇ, ਜਨੂਨੀ ਹੋ ਕੇ ਲੜਾਈ ਲੜਨੀ ਔਰ ਬਹੁਤ ਵੱਡੇ ਮਾਰਜਨ ਅਸੀਂ ਜਿੱਤਾਂਗੇ।
ਹੂੰ ਦੋ ਹਜ਼ਾਰ ਉੱਨੀ ਦੇ ਵਿੱਚ ਜਿੱਥੋਂ ਤੱਕ ਮੇਰੀ ਜਾਣਕਾਰੀ ਆ, ਤੁਸੀਂ ਆਦਮਪੁਰ ਜਿੱਤੇ, ਫਿਲੌਰ ਦੇ ਵਿੱਚ ਇੱਕ ਹਜ਼ਾਰ ਕੁਛ ਕੁ ਤੋਂ ਵੋਟਾਂ ਤੋਂ ਤੁਸੀਂ ਰਹਿ ਗਏ ਸੀਗੇ।
ਹਾਂਜੀ ਹਾਂਜੀ।
ਹੋਰ ਕਿਹੜੇ ਕਿਹੜੇ ਹਲਕੇ ਦੇ ਵਿੱਚ ਪੂਰੀ ਕਲੋਜ਼ ਫਾਈਟ ਸੀਗੀ ਤੁਹਾਡੀ? ਕਰਤਾਰਪੁਰ ਵੀ ਮੈਨੂੰ ਲੱਗਦਾ ਕਿ ਬਹੁਤ ਨੇੜੇ ਸੀਗਾ।
ਕਰਤਾਰਪੁਰ ਦੇਖੋ ਤੁਸੀਂ ਸਤਾਰਾਂ 'ਚ ਦੇਖੋ ਤਾਂ ਮੰਨ ਲਓ ਜਿਹੜਾ ਕਰਤਾਰਪੁਰ 'ਚ ਮੈਨੂੰ ਪੰਜ ਹਜ਼ਾਰ ਪੈ ਰਹੀ ਆ, ਮੰਨ ਲਓ ਇਹ ਸਥਿਤੀ ਸੀਗੀ, ਤੇ ਦੋ ਸਾਲਾਂ ਬਾਅਦ ਜਦੋਂ ਅਸੀਂ ਲੜਨ ਆ ਰਹੇ ਹਾਂ ਸਾਨੂੰ ਇਕੱਤੀ ਹਜ਼ਾਰ ਪੈ ਰਹੀ ਆ, ਤੇ ਇੰਨਾ ਅਸੀਂ ਗੈਪ ਕਵਰ ਕਰ ਗਏ।
ਹੂੰ ਹਾਂ। ਹੂੰ ਹੂੰ
ਇਹੀ ਫਿਲੌਰ ਵਿੱਚ ਲਾ ਲਓ, ਸਿਟਿੰਗ ਐਮਪੀ ਫਿਲੌਰ ਤੋਂ ਸੀ, ਤਾਂ ਅਸੀਂ ਉੱਥੋਂ ਇੱਕ ਉਹਨਾਂ ਨੂੰ ਸਾਨੂੰ ਚੁਤਾਲੀ ਹਜ਼ਾਰ ਪਈ ਆ, ਉਹਨਾਂ ਨੂੰ ਕਰੀਬ ਪੰਤਾਲੀ ਹਜ਼ਾਰ। ਉਹ ਅਖੀਰਲੇ ਬੂਥ ਚੋਂ ਅਸੀਂ ਹਰੇ ਜਾ ਗਏ, ਨਹੀਂ ਤਾਂ ਅਸੀਂ ਲੀਡ ਕਰ ਰਹੇ ਸੀ।
ਹਾਂ ਹਾਂ
ਆਪਣਾ ਨਕੋਦਰ ਲਾ ਲਓ, ਅਸੀਂ ਸਤਾਈ ਹਜ਼ਾਰ ਵੋਟ ਲੈ ਕੇ ਗਏ, ਕੈਂਟ ਚੋਂ ਅਸੀਂ ਤੇਈ ਹਜ਼ਾਰ ਲੈ ਕੇ ਗਏ। ਮੰਨ ਲਓ ਜਿਹੜਾ ਸਾਡਾ ਕੋਈ ਸਿਟੀ ਦਾ ਸੀ ਤੇ ਇੱਕ ਜਿਹੜਾ ਸ਼ਾਹਕੋਟ, ਉੱਥੋਂ ਜਿਹੜਾ ਸਾਨੂੰ ਗੈਪ ਪਿਆ।
ਹੂੰ ਉਦੋਂ ਗੈਪ ਸੀਗਾ, ਉਹ ਸਟਰੋਂਗ ਕੈਂਡੀਡੇਟ ਕਾਂਗਰਸ ਦੇ ਹੈਗੇ ਨੇ। ਇਸ ਹਾਂ
ਨਹੀਂ, ਸਟਰੋਂਗ ਦਾ ਇਸ਼ੂ ਨਹੀਂ ਹੈਗਾ। ਉੱਥੇ ਜਿਹੜਾ ਸਾਡੀ ਕੈਂਪੇਨ ਜਿਹੜੀ ਘੱਟ ਸੀਗੀ, ਮਤਲਬ ਜਿੱਦਾਂ ਅਸੀਂ ਇੱਥੇ ਰਹਿੰਦੇ ਹਾਂ ਤਾਂ ਸਾਡੇ ਲਈ ਰਿਮੋਟ ਏਰੀਆ ਸੀ, ਲੋਕਾਂ ਦੀ ਜਿਹੜੀ ਇੱਕ ਥਿੰਕਿੰਗ ਦੇ ਵਿੱਚ ਅਸੀਂ ਐਗਜ਼ਿਸਟ ਨਹੀਂ ਕਰਦੇ ਸੀ।
ਹਾਂ ਹਾਂ ਅੱਛਾ। ਤੇ ਇਸ ਵਾਰ ਕੀ ਫਿਰ ਕੀ ਰੁਝਾਨ ਹੈ, ਕਿਹੜੇ ਕਿਹੜੇ ਜਿਹੜੇ ਜਿਹੜੇ ਹਲਕਿਆਂ ਦੇ ਵਿੱਚ ਮਾਰ ਪਈ ਜਾਂ ਜਲੰਧਰ ਸ਼ਹਿਰ ਦੇ ਹਲਕੇ ਚਾਰ ਨੇ, ਉਹਨਾਂ ਦੇ ਵਿੱਚ ਕੀ ਤੁਸੀਂ ਦੇ ਰਹੇ ਹੋ ਧਿਆਨ ਕਿ ਜਾਂ ਫਿਰ ਤੁਹਾਡਾ ਜ਼ਿਆਦਾ ਰੂਰਲ ਵੱਲ ਧਿਆਨ?
ਹਾਂ, ਇਹ ਹੂੰ ਨਹੀਂ, ਰੂਰਲ ਦਾ ਸਾਡਾ ਪਹਿਲਾਂ ਹੀ ਸੈੱਟ ਹੈਗਾ।
ਹਾਂ
ਸਾਡੀ ਇਹ ਕੋਸ਼ਿਸ਼ ਆ ਵੀ ਜਿਹੜਾ ਸ਼ਹਿਰ ਦਾ ਆ, ਨਾਲੇ ਦੇਖੋ ਉਦੋਂ ਇਹ ਆ ਵੀ ਜਿਹੜਾ ਬੰਦਾ ਕਿਸੇ ਵੀ ਪਾਰਟੀ ਨਾਲ ਜੁੜਿਆ, ਜਿਹੜਾ ਸਥਾਪਤੀ, ਉਹ ਇੱਕਦਮ ਨਹੀਂ ਟੁੱਟਦਾ।
ਹਾਂ ਹੂੰ ਹੂੰ
ਉਦੋਂ ਸਾਡੀ ਐਂਟਰੀ ਸੀਗੀ ਪਹਿਲੀ ਵਾਰ, ਤੇ ਉਸ ਤੋਂ ਬਾਅਦ ਪੰਜ ਸਾਲ ਵੀ ਅਸੀਂ ਬੈਠੇ ਨਹੀਂ ਹੈਗੇ ਲਗਾਤਾਰ ਲੋਕਾਂ, ਔਰ ਅਸੀਂ ਇਹ ਵਿਸ਼ਵਾਸ ਬਣਾਇਆ ਵੀ ਕਿਉਂਕਿ ਬੰਦੇ ਜਿੱਤ ਲਈ ਵੋਟ ਮੰਗਦੇ ਆ, ਤੇ ਜੇ ਨਹੀਂ ਜਿੱਤ ਪਾਉਂਦੀ ਬੰਦਾ, ਬੰਦੇ ਦੀ ਕੋਈ ਕਮਿਟਮੈਂਟ ਨਹੀਂ, ਜਿਹਨੇ ਵੋਟ ਪਾਈ ਆ ਉਹਨਾਂ ਕਮਿਟਮੈਂਟ ਨਹੀਂ ਰਹਿੰਦੀ।
ਹੂੰ ਹਾਂ।
ਤੇ ਅਸੀਂ ਇਹ ਇਸ ਚੀਜ਼ ਦੀ ਕੋਸ਼ਿਸ਼ ਕੀਤੀ ਆ ਵੀ ਜਿਹਨੇ ਸਾਨੂੰ ਵੋਟ ਪਾਤੀ, ਚਾਹੇ ਅਸੀਂ ਨਹੀਂ ਜਿੱਤੀਏ, ਉਹਨੇ ਤਾਂ ਵੋਟ ਪਾਈ ਆ ਨਾ, ਤੇ ਉਹਦੇ ਨਾਲ ਕਨੈਕਟ ਰਹਿ ਕੇ ਰਹਿਣਾ।
ਜੀ। ਹੂੰ।
ਜੇ ਉਹ ਸਾਨੂੰ ਕਿਤੇ ਸੱਦਦਾ ਆ, ਕੋਈ ਮਸਲਾ ਆ, ਤੇ ਉੱਥੇ ਜਾਣਾ ਆ।
ਹੂੰ।
ਤੇ ਅਸੀਂ ਪੰਜ ਸਾਲ ਉਹ ਵਰਕ ਕੀਤਾ ਔਰ ਅੱਗੇ ਨਾਲੋਂ ਅਸੀਂ ਜ਼ਿਆਦਾ ਮੈਚੁਰ ਹੋਏ ਆ।
ਹੂੰ।
ਤੇ ਇਸ ਕਰਕੇ ਮੈਨੂੰ ਇਦਾਂ ਲੱਗਦਾ ਵੀ ਜਿਹੜਾ ਸ਼ਹਿਰੀ ਸਪੇਸ ਹੈਗਾ, ਜਿਹੜੇ ਚਾਰ ਹਲਕੇ ਸ਼ਹਿਰੀ, ਹਾਲਾਂਕਿ ਉਹਦੇ ਵਿੱਚੋਂ ਕੈਂਟ ਸਾਡਾ ਬਹੁਤ ਵਧੀਆ ਆ, ਮੇਨਲੀ ਨਾਰਥ ਆ, ਸੈਂਟਰ ਆ ਤੇ ਵੈਸਟ ਆ, ਵੀ ਜੇ ਅਸੀਂ ਉੱਥੇ ਲੋਕਾਂ ਦਾ ਵਿਸ਼ਵਾਸ ਜਿੱਤਣ 'ਚ ਕਾਮਯਾਬ ਹੁੰਦੇ ਆ ਤੇ ਅਸੀਂ ਸੀਟ ਵਧੀਆ ਢੰਗ ਨਾਲ ਕੱਢਾਂਗੇ।
ਜੀ। ਅੱਛਾ। ਹੂੰ। ਹੂੰ। ਸੁਭਾਵਿਕ ਹੈ ਵੀ ਤੁਹਾਨੂੰ ਜਿਹੜੀ ਵੋਟ ਪੈਣੀ ਆ, ਕਿ ਐਂ ਪ੍ਰਚਾਰ ਜ਼ਰੂਰ ਕਰਦੇ ਹੋਵੋਗੇ, ਮੈਂ ਤਾਂ ਯਾਰ ਇੱਥੋਂ ਦਾ ਹੀ ਆ, ਮੈਂ ਤਾਂ ਕਿਤੇ ਨਹੀਂ ਜਾਣਾ, ਜਿਹੜੇ ਬੰਦੇ ਆ ਇਹ ਛੜੱਪੇ ਮਾਰ ਕੇ ਆਏ ਆ।
ਦੇਖੋ, ਜਿਹੜਾ ਜਲੰਧਰ ਆ ਨਾ, ਜਲੰਧਰ ਮੀਡੀਆ ਦਾ ਹੱਬ ਰਿਹਾ ਤੇ ਇੱਕ ਫਿਲਾਸਫੀਕਲ ਏਜੰਡਾ ਜਲੰਧਰ ਸੈੱਟ ਕਰਦਾ।
ਬਿਲਕੁਲ। ਹੂੰ।
ਤੇ ਜਲੰਧਰੀਆਂ ਨੂੰ ਵੈਸੇ ਤਾਂ ਬਹੁਤਾ ਕੁਝ ਦੱਸਣ ਦੀ ਲੋੜ ਨਹੀਂ, ਪਰ ਅਸੀਂ ਇਹ ਗੱਲ ਇੱਕ ਜ਼ਰੂਰ ਗੱਲ ਕਰਦੇ ਹਾਂ ਬਈ ਸੀਐਮ ਹੈਗੇ ਆ ਚੰਨੀ, ਠੀਕ ਆ, ਉਹਨਾਂ ਦੀ ਜੋ ਵੀ ਮੈਰਿਟ ਹੋਵੇ, ਅਸੀਂ ਉਹ 'ਚ ਬਾਅਦ ਦਾ ਕੁਐਸਚਨ ਆ, ਕਾਂਗਰਸ ਦੀਆਂ ਨੀਤੀਆਂ ਕੀ ਲੋਕਾਂ ਖਿਲਾਫ ਰਹੀਆਂ, ਇਹਨੇ ਰਹਿਣਾ ਹੀ ਨਹੀਂ
ਹੂੰ। ਹੂੰ।
ਤਾਂ ਉਹ ਸਾਨੂੰ ਰਿਪਰੈਜ਼ੈਂਟ ਕਿਉਂ ਕਰਨਾ ਚਾਹੁੰਦਾ?
ਹੂੰ।
ਮੰਨ ਲਓ ਮੈਂ ਵੋਟਰ ਆ ਇੱਥੇ, ਜਿਹੜਾ ਬੰਦੇ ਨੂੰ ਪਤਾ ਇਹ ਉਹਨੇ ਕੋਈ ਸੈਟਲਮੈਂਟ ਨਹੀਂ। ਅੱਜ ਤੱਕ ਤੁਸੀਂ ਜਿੰਨੇ ਬੰਦੇ ਦੇਖ ਲਓ ਜਿਹੜੇ ਬਾਹਰੋਂ ਆ ਕੇ ਲੜੇ ਆ, ਉਹ ਵੋਟਾਂ 'ਚ ਜੋ ਮਰਜ਼ੀ ਕਹੀ ਜਾਣ, ਪਰ ਉਹ ਬਾਅਦ 'ਚ ਨਹੀਂ ਰਹੇ। ਔਰ ਉਹ ਮੋਹਾਲੀ ਵਰਗੇ ਸਿਟੀ 'ਚ ਰਹਿੰਦੇ ਆ, ਖਰੜ ਵਾਲੇ 'ਚ ਰਹਿੰਦੇ ਆ, ਤਰੇਹਠ ਸਾਲ ਕਰੀਬ ਉਹਨਾਂ ਦੀ ਉਮਰ ਆ, ਇੱਥੇ ਆ ਕੇ ਕਿਉਂ ਸੈਟਲ ਕਰਨਗੇ?
ਹੂੰ। ਹੂੰ।
ਤਾਂ ਅਸੀਂ ਲੋਕਾਂ ਨੂੰ ਜਾਂ ਇਹ ਦੱਸਦੇ ਹਾਂ ਵੀ ਜਦ ਤੁਸੀਂ ਰਹਿਣਾ ਨਹੀਂ, ਇੰਨੇ ਸਾਡੇ ਮਸਲੇ ਕੋਈ ਹੱਲ ਹੀ ਨਹੀਂ ਕਰਨੇ।
ਹੂੰ।
ਲੀਡਰ ਜਲੰਧਰ ਨੂੰ ਉਹ ਚਾਹੀਦਾ ਜਿਹੜਾ ਚੌਵੀ ਘੰਟੇ ਉਹਨਾਂ ਦੇ ਵਿੱਚ ਰਹੇ।
ਹੂੰ।
ਤੇ ਇਸ ਕਰਕੇ ਜਦ ਉਹਨੇ ਰਹਿਣਾ ਹੀ ਨਹੀਂ ਤੇ ਫਿਰ ਉਹਨੂੰ ਉਹ ਕਿੱਦਾਂ ਰਿਪਰੈਜ਼ੈਂਟ ਕਰੂੰਗਾ ਤੇ ਕਿਉਂ ਵੋਟ ਲੋਕ ਪਾਉਣਗੇ?
ਆਉਣ ਵਾਲੇ ਦਿਨਾਂ 'ਚ ਰੈਲੀਆਂ ਹੋਣਗੀਆਂ ਤਾਂ ਕੀ ਮਾਇਆਵਤੀ ਜੀ ਆ ਰਹੇ ਨੇ ਫਿਰ ਤੁਹਾਡੇ ਲਈ ਪ੍ਰਚਾਰ ਕਰਨ?
ਹਾਂਜੀ, ਸਾਡੇ ਨੈਸ਼ਨਲ ਲੀਡਰ ਆ, ਦੇਖੋ ਆਉਣਗੇ ਉਹ, ਹਰ ਹਰ ਇਲੈਕਸ਼ਨ 'ਚ ਆਉਂਦੇ ਆ ਤੇ ਇਹ 'ਚ ਵੀ ਆਉਣਗੇ।
ਆਉਣਗੇ। ਤੁਸੀਂ ਫਿਰ ਜਿਹੜੀਆਂ ਬਾਕੀ ਪਾਰਟੀਆਂ ਨੇ, ਬਾਕੀ ਧਨਾੜ ਲੋਕ ਨੇ ਜਿਹੜੇ, ਉਹ ਤਾਂ ਫਿਰ ਗੱਡੀਆਂ ਭਜਾ ਕੇ ਤੇਲ ਤੂਲ ਪਵਾ ਲੈਂਦੇ, ਪੈਸੇ ਪੂਸੇ ਖਰਚ ਲੈਂਦੇ ਆ। ਮੈਨੂੰ ਜਿੰਨਾ ਕੁ ਬਲਵਿੰਦਰ ਬਾਰੇ ਪਤਾ, ਬਲਵਿੰਦਰ ਤਾਂ ਘਰੋਂ ਵੀ ਠੀਕ ਠਾਕ ਹੈ, ਤਾਂ ਫਿਰ ਕਿਵੇਂ ਤਾਮਝਾਮ ਕਰਦੇ ਹੋ ਤੁਸੀਂ?
ਹਾਂ ਹਾਂਜੀ ਹਾਂਜੀ। ਨਹੀਂ, ਉਹਦੇ ਵਿੱਚ ਇਹੀ ਆ ਵੀ ਅਸੀਂ ਜਿਹੜੇ ਉਹਨਾਂ ਦੇ ਰਿਸੋਰਸ ਆ, ਅਸੀਂ ਉਹ 'ਚ ਮੈਚ ਨਹੀਂ ਕਰ ਸਕਦੇ।
ਹਾਂ।
ਉਹਨਾਂ ਦਾ ਗੱਡੀਆਂ ਦਾ ਬੜਾ ਕਾਫਲਾ ਆਉਣਾ, ਮੀਡੀਆ ਦੀ ਉਹਨਾਂ ਦੀ ਬਹੁਤ ਪ੍ਰੋਪਗੇਸ਼ਨ ਹੋਣੀ, ਉਹ ਹਰ ਵਾਰ ਹਰ ਇਲੈਕਸ਼ਨ 'ਚ ਹੀ ਹੁੰਦੀ ਆ।
ਹਾਂ।
ਤੁਸੀਂ ਬਾਈ 'ਚ ਜਦੋਂ ਮੈਂ ਲੜਿਆ ਤੇ ਉਹਨਾਂ ਦਾ ਦਸ ਦਸ ਕਰੋੜ ਦਾ ਬਜਟ ਹੋਣਾ, ਤੇ ਪਰ ਅਸੀਂ ਸਾਨੂੰ ਇਹ ਆ ਵੀ ਅਸੀਂ ਥੋਟ ਤੇ ਲੜੀਏ।
ਹਾਂ।
ਜਿਹੜਾ ਸਾਡਾ ਐਕਟਿਵ, ਹਾਂਜੀ,
ਉੱਨੀ ਚ ਕਿੰਨਾ ਕੁ ਖਰਚਾ, ਜੇ ਮੈਂ ਓਵਰਆਲ ਜੇ ਪੁੱਛਾਂ, ਉੱਨੀ ਚ ਬਲਵਿੰਦਰ ਦਾ ਕਿੰਨਾ ਕੁ ਖਰਚਾ ਆ ਗਿਆ ਸੀਗਾ ਤੁਹਾਡਾ ਜਦੋਂ ਦੋ?
ਉਹ ਨੋਮੀਨਲ ਜਿਹਾ ਸੀ, ਉਹ ਤਾਂ ਲੋਕ ਹੀ ਤਕਰੀਬਨ ਖਰਚ ਕਰਦੇ ਆ। ਸਾਡੇ ਜਿਹੜੇ ਵਰਕਰ ਆ ਸਾਰੇ ਹਲਕਿਆਂ ਦੇ, ਇਸ ਵਾਰੀ ਉਹਨੇ ਕਿਹਾ ਵੀ ਤੁਸੀਂ ਕੋਈ ਪੈਸਾ ਪੈਸਾ ਨਹੀਂ ਖਰਚ ਕਰਨਾ, ਸਾਡੇ ਹਲਕਿਆਂ ਦੇ ਵਿੱਚ ਜੋ ਖਰਚ ਦੀ ਪ੍ਰਚਾਰ ਦੀ ਜ਼ਿੰਮੇਵਾਰੀ ਸਾਡੀ ਆ, ਤੇ ਮੇਰਾ ਕੰਮ ਤਾਂ ਮੀਟਿੰਗਾਂ ਨੂੰ ਐਡਰੈਸ ਕਰਨਾ ਆ, ਬਸ ਇੰਨਾ ਕੀ ਆ ਮੇਰਾ ਕੰਮ।
ਅੱਛਾ। ਹਾਂ। ਹਾਂ। ਅੱਛਾ। ਚਲੋ ਅਸੀਂ ਉਮੀਦ ਕਰਦੇ ਹਾਂ ਵੀ ਸਾਡਾ ਪੱਤਰਕਾਰ ਭਾਈਚਾਰਾ ਵੀ ਕੋਈ ਜਾਵੇ ਅੱਗੇ ਤੇ ਸ਼ਾਇਦ।
ਆ ਨਹੀਂ, ਦੇਖੋ ਜਲੰਧਰ ਦੇ ਸਾਰੇ ਲੋਕਾਂ ਨੂੰ ਮੈਂ ਕਹੂੰਗਾ ਵੀ ਤੁਸੀਂ ਸਾਰੀਆਂ ਪਾਰਟੀਆਂ ਦੇਖੀਆਂ, ਵੀ ਜਿਹੜੀ ਬਸਪਾ ਆ ਤੁਸੀਂ ਉਹਦੀਆਂ ਦੋ ਹਜ਼ਾਰ ਸੱਤ ਤੋਂ ਲੈ ਕੇ ਬਾਰਾਂ ਤੱਕ ਸਰਕਾਰ ਰਹੀ, ਉਹਦੇ ਵਿੱਚ ਦੇਖੋ ਕਿਸਾਨਾਂ ਦੇ ਜਿੰਨਾ ਗੰਨੇ ਦਾ ਬਕਾਇਆ ਸੀ ਉਹ ਸਾਰਾ ਮਾਫ ਕੀਤਾ, ਗੰਨੇ ਦਾ ਰੇਟ ਹਾਈਐਸਟ ਦਿੱਤਾ, ਜਿੰਨੇ ਕੋਈ ਮਾੜੇ ਅਨਸਰ ਸੀ, ਕ੍ਰਿਮੀਨਲ ਸੀ, ਉਹ ਸਾਰੇ ਯੂਪੀ ਛੱਡ ਕੇ ਭੱਜ ਗਏ, ਜੇਲ੍ਹਾਂ 'ਚ ਦੇ ਦਿੱਤੇ।
ਹਾਂ। ਹੂੰ। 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 ਹੂੰ।
ਜੇ ਔਰਤ ਤੇ ਐਟਰੋਸਿਟੀ ਹੁੰਦੀ ਆ ਤਾਂ ਡੀਜੀਪੀ ਲੈਵਲ ਦਾ ਅਫਸਰ ਆਉਂਦਾ ਹੁੰਦਾ ਸੀ, ਵੀ ਪ੍ਰਾਇਰਟੀ ਤੇ ਲਿਆ ਪਾਰਟੀ ਨੇ ਬਈ।
ਹੂੰ
ਪਰ ਜਿਹੜੀ ਬਸਪਾ ਬਾਰੇ ਨੈਗੇਟਿਵ ਇਮੇਜ ਬਣਾਈ ਆ, ਮੈਂ ਇਹ ਸੋਚਦਾ ਵੀ ਜਿਹੜਾ ਕਾਂਗਰਸ ਦਾ ਮਾਸ ਮੀਡੀਆ ਆ ਉਹਨੇ ਬਣਾਈ, ਕਿਉਂ ਨਾ ਉਸ ਨੈਗੇਟਿਵ ਪਰਸੈਪਸ਼ਨ ਨਾਲ ਜਿਹੜੇ ਸ਼ਹਿਰ ਦੇ ਲੋਕ ਸਭਾ ਲੋਕ ਸਾਨੂੰ ਨਾ ਦੇਖਣ, ਇੰਡੀਪੈਂਡੈਂਟ ਸਾਨੂੰ ਦੇਖਣ as a candidate, as a worker ਤੇ ਐਜ਼ ਏ ਸਿਟੀਜ਼ਨ ਤੇ ਪਾਰਟੀ ਦੀ ਪਾਲਿਸੀਆਂ ਦੇ ਮੱਦੇਨਜ਼ਰ, ਤੇ ਉਹਦੇ ਮੱਦੇਨਜ਼ਰ ਇੱਕ ਵਾਰ ਫੈਸਲਾ ਦੇਖੋ ਔਰ ਅਸੀਂ ਤੁਹਾਡੀਆਂ ਉਮੀਦਾਂ ਤੇ ਪੂਰੇ ਉਤਰਾਂਗੇ।
ਹੂੰ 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 ਠੀਕ ਹੈ ਬਲਵਿੰਦਰ ਜੀ, ਧੰਨਵਾਦ ਤੁਸੀਂ ਗੱਲਬਾਤ ਕੀਤੀ। ਬਲਵਿੰਦਰ ਹੋਣਾ ਨਾਲ ਜਿੰਨੀ ਵਾਰੀ ਗੱਲ ਕਰੋਗੇ, ਇੰਨੀ ਵਾਰੀ ਤੁਹਾਨੂੰ ਇਹਨਾਂ ਦੀਆਂ ਗੱਲਾਂ ਦੇ ਵਿੱਚੋਂ ਕਿਤੇ ਤੁਹਾਨੂੰ ਨੈਗੇਟਿਵਿਟੀ ਨਹੀਂ ਆਊਗੀ, ਇਹਨਾਂ ਦੀਆਂ ਗੱਲਾਂ ਦੇ ਵਿੱਚੋਂ ਕਿਸੇ ਲੀਡਰ ਦੇ ਖਿਲਾਫ ਜਾਂ ਖਿਲਾਫਤ ਨਹੀਂ ਦਿਖੂਗੀ। ਇਹਨਾਂ ਦਾ ਹਮੇਸ਼ਾ ਮੁੱਦਿਆਂ ਦੇ ਬੇਸ ਦੇ ਉੱਪਰ ਹੀ ਇਹਨਾਂ ਦੀ ਲੜਾਈ ਰਹਿੰਦੀ ਹੈ, ਚਾਹੇ ਪਹਿਲੀ ਵਾਰ ਜਦੋਂ ਇਹਨਾਂ ਨੇ ਇਲੈਕਸ਼ਨ ਲੜੀ ਉਦੋਂ ਦੇਖ ਲਓ ਤੇ ਚਾਹੇ ਇਹ ਹੁਣ ਲੜ ਰਹੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਦੋ ਲੱਖ ਤੋਂ ਵੱਧ ਇਹਨਾਂ ਨੇ ਵੋਟਾਂ ਖੜੀਆਂ ਸੀਗੀਆਂ। ਚਾਹੇ ਵੱਡੇ ਲੀਡਰਾਂ ਦਾ ਨਾਮ ਜ਼ਰੂਰ ਚਰਚਾ 'ਚ ਹੈ, ਪਰ ਜੇਕਰ ਬਲਵਿੰਦਰ ਕੁਮਾਰ ਨੂੰ ਇਗਨੋਰ ਕਰਨਗੇ ਤਾਂ ਉਹਨਾਂ ਦੀ ਸਭ ਤੋਂ ਵੱਡੀ ਬੇਵਕੂਫੀ ਹੋਵੇਗੀ, ਕਿਉਂਕਿ ਇਹਨਾਂ ਦਾ ਕੈਡਰ ਜਿਹੜਾ ਹੈ ਉਹ ਮਜ਼ਬੂਤ ਹੈ। ਤਾਂ ਇਸ ਵਾਰ ਇਹਨਾਂ ਵਾਲਾ ਕੈਡਰ ਕਿੱਧਰ ਨੂੰ ਭੁਗਤੇਗਾ ਜਾਂ ਫਿਰ ਇਹਨਾਂ ਦਾ ਕੈਡਰ ਹੋਰ ਮਜ਼ਬੂਤ ਹੋਵੇਗਾ, ਇਹ ਦੇਖਣਾ ਬਹੁਤ ਅਹਿਮ ਆ। ਮੁਕਾਬਲਾ ਇਸ ਵਾਰ ਬਹੁਤ ਜ਼ਿਆਦਾ ਦਿਲਚਸਪ ਲੱਗ ਰਿਹਾ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ।